Welcome to Adakaari channel. ਅੱਜ ਆਪਾਂ special ਜਿਹੜੀਆਂ ਭੈਣਾਂ Stiching ਕਰਦੀਆਂ ਉਹਨਾਂ ਲਈ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਵਧੀਆ ਇਹ ਤਰੀਕਾ ਜਿਹੜੀਆਂ ਭੈਣਾਂ ਸੂਟ ਸਟਿਚ ਕਰਦੀਆਂ। ਇਹਦੇ ਵਿੱਚ ਕੀ ਹੈ ਕਿ ਲਾਈਨਿੰਗ ਵਾਲੇ ਸੂਟ ਤੇ ਆਪਾਂ ਤਰਪਾਈ ਨਹੀਂ ਕਰਨੀ, ਉਹਦੀ ਜਗ੍ਹਾ ਗੁੰਮ ਸਿਲਾਈ ਸਿਉਣ ਮਾਰਾਂਗੇ, ਜਿਹਦੇ ਨਾਲ ਕੀ ਹੈ ਕਿ ਤਰਪਾਈ ਦੀ ਆਪਾਂ ਨੂੰ ਲੋੜ ਨਹੀਂ ਪੈਣੀ। ਇਹ ਜਿਹੜੀ ਸਿਉਣ ਆ, ਇਹ ਸਿਰਫ ਜਿੱਥੋਂ ਤੱਕ ਆਪਣੀ ਲਾਈਨਿੰਗ ਉੱਥੋਂ ਤੱਕ ਲੱਗੂਗੀ। ਤਰਪਾਈ ਬਿਲਕੁਲ ਹੀ ਥੋੜ੍ਹੀ ਜਿਹੀ ਤੁਹਾਨੂੰ ਚਾਕਾਂ ਉੱਪਰ ਕਰਨੀ ਪਊਗੀ, ਥੋੜ੍ਹੇ ਚਾਕ ਤੇ ਥੋੜ੍ਹੇ ਜਿਹੇ ਘੇਰੇ ਉੱਪਰ। ਪਰ ਇਹਨਾਂ ਨਾਲ ਕੀ ਹੈ ਵੀ ਤੁਸੀਂ ਬਚ ਜਾਓਗੇ, ਬਾਹਲੀ ਲੰਮੀ ਤਰਪਾਈ ਨਹੀਂ ਕਰਨੀ ਪੈਣੀ। ਸਿਰਫ ਤੁਹਾਨੂੰ ਇਹਦੇ ਲਈ ਆਪਾਂ ਕੀ ਕਰਨਾ, ਪਹਿਲਾਂ ਆਪਣੇ ਚਾਰੇ ਚਾਕਾਂ ਨੂੰ ਪ੍ਰੈਸ ਚੰਗੀ ਤਰ੍ਹਾਂ ਕਰ ਲੈਣਾ। ਵੇਖੋ, ਤੁਸੀਂ ਵੇਖ ਰਹੇ ਆ ਕਿ ਚੰਗੀ ਤਰ੍ਹਾਂ ਪ੍ਰੈਸ ਹੋ ਗਏ। ਪ੍ਰੈਸ ਕਰਨ ਤੋਂ ਬਾਅਦ ਪਹਿਲਾਂ ਕਰੀਜ ਬਣਾ ਲੈਣੀ ਹੈ ਜਿੰਨਾ ਆਪਣੇ ਘੇਰਾ, ਫਿਰ ਬਾਅਦ 'ਚ ਆ ਵੇਖੋ, ਹੁਣ ਜਿਵੇਂ ਆ ਤੁਸੀਂ ਧਿਆਨ ਨਾਲ ਵੇਖੋ, ਕੱਪੜਾ ਅਲੱਗ ਕਰਕੇ ਲਾਈਨਿੰਗ ਵਾਲਾ ਤੇ ਸ਼ਰਟ ਵਾਲਾ ਅਲੱਗ ਕਰਕੇ, ਆਹ ਵੇਖੋ ਕਰੀਜ ਬਣੀ ਵੀ ਹੈ ਨਾ, ਆਏਂ ਹੀ ਜਿਵੇਂ ਜਿੱਥੇ ਦੋਵਾਂ ਦੀ ਕਰੀਜ ਬਣੀ ਵੀ ਹੈ ਲਾਈਨਿੰਗ ਦੀ ਤੇ ਸ਼ਰਟ ਦੀ, ਇਹਨੂੰ ਐਂ ਫੜ ਕੇ ਆਹ ਵੇਖੋ, ਦਿਖ ਰਹੀ ਹੈ ਤੁਹਾਨੂੰ। ਇੱਥੋਂ ਧਿਆਨ ਨਾ ਦਿਓ, ਜਿਹੜੀਆਂ ਭੈਣਾਂ ਸਿਉਂਦੀਆਂ ਉਹ ਤਾਂ ਸਮਝ ਹੀ ਗਈਆਂ ਹੋਣੀਆਂ। ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ ਜੀ। ਇਹ ਚੈੱਕ ਕਰੋ, ਇੱਥੇ ਹੁਣ ਆਪਾਂ ਮਾਰਨੀ ਆ ਸਿਉਣ। ਇਹ ਜਿੱਥੇ ਇੱਥੇ ਸਿਉਣ ਲੱਗ ਜੂ, ਇੱਥੇ ਤਰਪਾਈ ਦੀ ਲੋੜ ਨਹੀਂ ਪੈਣੀ। ਸਿਉਣ ਜਮਾਂ ਆਪਾਂ ਕਿੱਥੇ ਮਾਰਨੀ ਆ? ਬਿਲਕੁਲ ਹੀ ਆਪਣੇ ਚਾਕਾਂ ਦੇ ਉੱਪਰ। ਮੈਂ ਤੁਹਾਨੂੰ ਦਿਖਾਉਂਦੀ ਆ। ਇਹ ਵੇਖੋ, ਇੱਕ ਤੇ ਆਪਣੇ ਸਿਉਣ ਲੱਗ ਗਈ ਇੱਥੇ ਆਪਾਂ ਸਿਉਣ। ਆ ਵੇਖੋ, ਪਹਿਲਾਂ ਜਿਹੜੀ ਕਰੀਜ ਬਣੀ ਹੋਈ ਹੈ, ਹੁਣ ਸ਼ਰਟ ਨੂੰ ਕੀ ਹੈ ਖੋਲ੍ਹ ਲੈਣਾ, ਐਂ ਵਿਛਾ ਲੈਣਾ ਕਿ ਆਪਣੀ ਉੱਪਰਲਾ ਕੱਪੜਾ ਵੀ ਅਲੱਗ ਹੋ ਜੇ ਤੇ ਲਾਈਨਿੰਗ ਵਾਲਾ ਵੀ। ਇਹ ਵੇਖੋ, ਹੁਣ ਇਹਨੂੰ ਐਂ ਖੋਲ੍ਹਣਗੇ। ਆ ਵੇਖੋ, ਆ ਵੇ ਆ ਖੋਲ੍ਹ ਕੇ ਨੀਚੇ ਕੱਪੜਾ ਨਹੀਂ ਦੇਣਾ, ਨਾ ਲਾਈਨਿੰਗ ਵਾਲਾ ਦੇਣਾ ਨਾ ਸ਼ਰਟ ਦਾ, ਸਿਰਫ ਜਿਹੜੀ ਆਪਾਂ ਸਿਉਣ ਮਾਰਨੀ ਆ। ਦੋਵੇਂ ਚੰਗੀ ਤਰ੍ਹਾਂ ਵਿਛਾ ਕੇ ਵੇਖ ਸਕਦੀਆਂ ਭੈਣਾਂ। ਇਹ ਵੇਖੋ ਜੀ, ਇੰਜ ਰੱਖ ਕੇ ਹੁਣ ਤੁਸੀਂ ਮਸ਼ੀਨ ਤੇ ਆਪਾਂ ਵੇਖ ਰਹੇ ਹੋ ਕਿ ਜਮਾਂ ਲਾਸਟ ਉੱਪਰ, ਜਿੱਥੇ ਜਮਾਂ ਲਾਸਟ ਆ, ਉੱਥੇ ਆਪਾਂ ਸਿਉਣ ਮਾਰਨੀ ਆ। ਇਹਦੇ ਨਾਲ ਕੀ ਹੈ ਕਿ ਤੁਸੀਂ ਤਰਪਾਈ ਦੀ ਲੋੜ ਨਹੀਂ ਪੈਣੀ, ਸਿਰਫ ਥੋੜ੍ਹੇ ਜਿਹੇ ਆਪਣੇ ਜਿਹੜੇ ਚਾਕ ਰਹਿ ਗਏ ਉੱਥੇ ਕਰਨੀ ਪੈਣੀ ਆ, ਨਾ ਲਾਈਨਿੰਗ ਖਿੱਚਣੀ ਹੈ ਨਾ ਕੱਪੜਾ। ਆਹ ਤਾਂ ਸਿਉਣ ਤੁਹਾਨੂੰ ਪਤਾ ਹੀ ਜਿਹੜੀ ਵਿੱਚ ਦਿਖ ਰਹੀ ਹੈ, ਇਹ ਆਪਣੀ ਲਾਈਨਿੰਗ ਨਾਲ ਅਟੈਚ ਕਰਨ ਲਈ ਲੱਗੀ ਹੁੰਦੀ ਹੈ ਸਿਉਣ, ਉਹ ਸਿਉਣ ਤਾਂ ਲੱਗੀ ਹੋਣੀ ਚਾਹੀਦੀ। ਤੇ ਇਹ ਕੀ ਹੈ ਕਿ ਹੁਣ ਤੁਹਾਨੂੰ ਕੋਈ ਵੀ ਘੇਰੇ ਉੱਪਰ ਕੋਈ ਲੇਸ ਲਾਉਣਾ, ਉਹਦੀ ਵੀ ਆਪਾਂ ਦੱਸਾਂਗੇ। ਜੇ ਵੀਡੀਓ ਨਹੀਂ ਸਮਝ ਆਈ ਆਪਾਂ, ਤੁਸੀਂ ਕਮੈਂਟ ਕਰਕੇ ਦੱਸਿਓ। ਜਿਹਨੂੰ ਭੈਣ ਨੂੰ ਚੰਗੀ ਲੱਗੀ ਜ਼ਰੂਰ ਉਹ ਵੀ ਦੱਸਿਓ, ਦੁਬਾਰਾ ਵੀਡੀਓ ਪਾ ਦਾਂਗੇ। ਇਹ ਵੇਖੋ, ਇਹ 'ਚ ਲੇਸ ਵੀ ਲੱਗ ਜੂਗੀ। ਪਲੱਸ ਆਹ ਵੇਖੋ, ਇਹ ਭੈਣੋ ਤੁਸੀਂ ਰੱਖਣਾ ਉੱਪਰਲੀ ਸ਼ਰਟ ਵਾਲਾ ਕੱਪੜਾ ਅਲੱਗ ਤੇ ਲਾਈਨਿੰਗ ਅਲੱਗ, ਦੋਵੇਂ ਅਲੱਗ-ਅਲੱਗ ਕਰ ਲੈਣੇ ਆ। ਸਿਰਫ ਆਹ ਵੇਖੋ, ਸਿਰਫ ਆਪਾਂ ਉੱਥੇ ਹੀ ਸਿਉਣ ਮਾਰਨ, ਉਹੀ ਕੱਪੜਾ ਵਿੱਚ ਦੇਣਾ ਜਿਹਦੇ ਤੇ ਆਪਾਂ ਸਿਲਾਈ ਮਾਰਨੀ ਆ। ਜ਼ਿਆਦਾ ਖਿੱਚਣਾ ਨਹੀਂ ਕਿਉਂਕਿ ਵਲ ਪੈ ਜੂ। ਇਹ ਆਪਣਾ ਇਹ ਤੁਸੀਂ ਚੈੱਕ ਕਰੋ, ਆਹ ਵੇਖੋ, ਬਿਲਕੁਲ ਸਟੇਟ ਰੱਖਣਾ, ਵਿੱਚ ਲਾਈਨਿੰਗ ਵਾਲਾ ਕੱਪੜਾ ਅਲੱਗ ਤੇ ਸ਼ਰਟ ਵਾਲਾ ਅਲੱਗ। ਇਹਦੇ ਨਾਲ ਆਪਾਂ ਸਿਲਾਈ ਕਰਾਂਗੇ।
ਇਹ ਵੇਖੋ ਭੈਣੋ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਆਪਾਂ ਨਵੇਂ ਨਵੇਂ ਸੂਟ ਲੈ ਕੇ ਆਉਣੇ ਆ, ਵੈਡਿੰਗ ਸੂਟ, ਕਰਵਾ ਚੌਥ ਸੂਟ। ਨਾਲ ਹੀ ਮੈਂ ਤੁਹਾਨੂੰ ਕਿਹਾ ਸੀ ਆਪਾਂ Stiching ਦੱਸਿਆ ਕਰਾਂਗੇ ਕਿ ਕਿੱਦਾਂ ਦੀ ਆਪਣੀ ਸੂਟਾਂ ਦੀ Stiching ਹੁੰਦੀ ਆ, ਤੇ ਵੱਧ ਤੋਂ ਵੱਧ ਆਪਣਾ ਚੈਨਲ ਸਬਸਕ੍ਰਾਈਬ ਕਰੋ। ਇਹਦੇ ਨਾਲ ਕੀ ਹੈ ਕਿ ਇੱਕ ਤੁਹਾਡੇ ਟਾਈਮ ਦੀ ਬਹੁਤ ਜ਼ਿਆਦਾ ਬੱਚਤ ਹੋਊਗੀ। ਜੋ ਲਾਈਨਿੰਗ ਵਾਲੇ ਸੂਟ ਕਰਦੇ ਆ ਇੱਦਾਂ ਦੇ, ਉਹ ਗੁੰਮ ਸਿਲਾਈ ਹੈ, ਇਹ ਨਾ ਉੱਪਰ ਸਿਉਣ ਆਊਗੀ ਨਾ ਨੀਚੇ। ਵੇਖ ਸਕਦੇ ਹੋ ਪੂਰੇ ਆਪਾਂ ਕਿਹਾ ਤੁਹਾਨੂੰ ਚਾਕਾਂ ਤੇ ਬਣਾ ਕੇ ਵਿਖਾਈਏ ਕਿ ਦੂਜੇ ਪਾਸੇ ਕਿਵੇਂ ਐਂਟਰ ਕਰਾਂਗੇ। ਸੇਮ ਹੀ ਜਿਹੜੀਆਂ ਭੈਣਾਂ ਸੂਟ ਸਿਉਂਦੀਆਂ ਉਹ ਤਾਂ ਬਹੁਤ ਈਜੀ ਸਮਝ ਜਾਣਗੀਆਂ। ਹੁਣ ਆਪਾਂ ਦੂਸਰੇ ਚਾਕ ਉੱਪਰ ਆ ਗਏ। ਬਸ ਇੱਕ ਧਿਆਨ ਰੱਖਣਾ, ਜੋ ਖਾਸ ਗੱਲ ਦਾ ਧਿਆਨ ਆ ਨਿੱਕੀਆਂ ਨਿੱਕੀਆਂ ਦਾ, ਉਹ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਲਾਈਨਿੰਗ ਵਾਲਾ ਕੱਪੜਾ ਅਲੱਗ ਤੇ ਆਪਣੀ ਜਿਹੜੀ ਸ਼ਰਟ ਵਾਲਾ ਕੱਪੜਾ ਉਹ ਅਲੱਗ, ਦੋਵਾਂ ਨੂੰ ਖੋਲ੍ਹ ਲੈਣਾ, ਇੱਕ ਦੂਜੇ ਦੇ ਉੱਪਰ ਨਹੀਂ ਰੱਖਣਾ। ਮੈਂ ਦਿਖਾਉਂਦੀ ਹਾਂ, ਇੱਥੇ ਤੁਹਾਨੂੰ ਪਤਾ ਲੱਗੂਗਾ। ਜੇ ਨਹੀਂ ਪਤਾ ਲੱਗਿਆ ਤਾਂ ਆਪਾਂ ਦੁਬਾਰਾ ਤੁਹਾਨੂੰ ਵੀਡੀਓ ਬਣਾ ਦਾਂਗੇ। ਤੁਸੀਂ ਕਮੈਂਟ ਕਰਕੇ ਦੱਸਿਓ ਵੀਡੀਓ ਪਹਿਲਾਂ ਇਹ ਤਰੀਕਾ ਕਿਹਨੂੰ ਆਉਂਦਾ ਸੀ ਤੇ ਕਿਹੜੀ ਭੈਣ ਇਹ ਤਰੀਕਾ ਨਵਾਂ ਸਿੱਖੀ ਹੈ ਸਾਡੇ ਤੋਂ, ਤੇ ਕਮੈਂਟ ਕਰਕੇ ਦੱਸਿਓ ਇਹ ਵੀਡੀਓ ਕਿਵੇਂ ਲੱਗੀ। ਜੇ ਨਹੀਂ ਚੰਗੀ ਲੱਗੀ ਤਾਂ ਤੁਸੀਂ ਸਾਨੂੰ ਪੁੱਛ ਵੀ ਸਕਦੇ ਹੋ, ਦੁਬਾਰਾ ਆਪਾਂ ਵੀਡੀਓ ਬਣਵਾਵਾਂਗੇ। ਤੇ ਪਿਛਲੀਆਂ ਵੀਡੀਓ ਨੂੰ ਵੀ ਤੁਸੀਂ ਬਹੁਤ ਪਿਆਰ ਕਰ ਰਹੇ ਹੋ ਤੇ ਐਵੇਂ ਹੀ ਇਸ ਵੀਡੀਓ ਨੂੰ ਕਰਿਓ। ਇਹ Stiching ਵਾਲੀ ਭੈਣਾਂ ਲਈ ਲੈ ਕੇ ਆਈ ਹਾਂ special ਟ੍ਰਿਕ ਮੈਂ। ਇਹ ਜਿਹੜੀ ਟ੍ਰਿਕ ਆ ਬਹੁਤ ਹੀ ਈਜੀ ਆ, ਵਧੀਆ, ਤੇ ਸਮੇਂ ਦੀ ਬੱਚਤ ਹੋਊਗੀ। ਲਾਈਨਿੰਗ ਵਾਲਾ ਸੂਟ ਜਲਦੀ ਸਟਿਚ ਹੋਊਗਾ, ਕਿਉਂਕਿ ਹੁਣ ਅਗਲਾ ਜਿਹੜਾ ਸੀਜ਼ਨ ਆ ਉਹ ਲਾਈਨਿੰਗ ਵਾਲੇ ਕੱਪੜਿਆਂ ਦਾ ਹੀ ਆ। ਤੇ ਇਸ ਲਈ ਆ ਵੇਖੋ, ਉਹ ਉੱਧਰੋਂ ਅਲੱਗ ਖਿੱਚ ਲਿਆ ਤੇ ਇੱਧਰੋਂ ਆਪਣੇ ਲਾਈਨਿੰਗ ਵਾਲਾ ਅਲੱਗ ਹੋ ਗਿਆ, ਤੇ ਉਵੇਂ ਹੀ ਕਰੀਜ ਤੇ ਇਹ ਵੇਖੋ ਅਲੱਗ ਅਲੱਗ ਵਿਛਾ ਲਏ ਨਾ ਦੋਵੇਂ। ਆ ਵੇਖੋ ਨੀਚੋਂ ਦਿਖ ਰਹੀ ਹੈ ਨਾ ਉਵੇਂ ਆਪਣੀ ਮਸ਼ੀਨ। ਬਸ ਇਹ ਧਿਆਨ ਰੱਖਣਾ, ਇੱਥੇ ਹੀ ਸਿਲਾਈ ਕਰ ਉਹ ਸਿਉਣ ਮਾਰਨੀ ਆ। ਤੇ ਪਿਛਲੀਆਂ ਵੀਡੀਓ ਵੇਖਿਓ, ਇੱਕ ਆਪਾਂ ਪਾਕਿਸਤਾਨੀ ਸਲਵਾਰ ਦੀ ਵੀ ਦੱਸਿਆ ਸੀ, ਏ ਲਾਈਨ ਕੁੜਤੇ ਦੀ ਕਿੱਦਾਂ Stiching ਹੁੰਦੀ ਉਹ ਵੀ ਦੱਸਿਆ ਸੀ। ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਆਪਾਂ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਕਰ ਰਹੇ ਹੋ ਤੇ ਐਵੇਂ ਆਪਣਾ ਪਿਆਰ ਬਣਿਆ ਰਵੇ। ਇੱਦਾਂ ਹੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਪਣੇ Stiching ਕਰਦੇ ਹੋ, ਕਿੱਦਾਂ ਦੀ ਵੀ ਕੋਈ Stiching ਕਰਾਉਣੀ ਹੋਵੇ ਆਪਾਂ ਤੁਹਾਨੂੰ। ਇੱਧਰ ਵੇਖੋ ਜੀ, ਮੈਂ ਹੁਣ ਜਦੋਂ ਬਣ ਕੇ ਰੈਡੀ ਹੋ ਜੂ, ਦੋਵੇਂ ਚਾਕ special ਵੀਡੀਓ ਬਣਾਈਏ। ਵੀਡੀਓ ਲੰਮੀ ਬਣ ਗਈ, ਪਰ ਭੈਣਾਂ ਨੂੰ ਦੱਸਣਾ ਸੀ ਕਿਉਂਕਿ ਇਹ ਟ੍ਰਿਕ ਹਰ ਇੱਕ ਨੂੰ ਨਹੀਂ ਆਉਂਦੀ ਜੀ। ਇਹ ਵੇਖੋ, ਜੇ ਭੈਣ ਨੂੰ ਨਹੀਂ ਸਮਝ ਆਈ ਤਾਂ ਸਾਨੂੰ ਪੁੱਛ ਸਕਦੇ ਆ, ਦੁਬਾਰਾ ਆਪਾਂ ਵੀਡੀਓ ਕਿਸ ਚੀਜ਼ 'ਤੇ ਬਣਾਈਏ, ਆਪਾਂ ਉਹ ਵੀ ਤੁਹਾਨੂੰ ਬਣਾ ਕੇ ਦੱਸਾਂਗੇ। ਕਿੱਦਾਂ ਦੀ ਤੁਸੀਂ ਵੀਡੀਓ ਚਾਹੁੰਦੇ ਆ ਸੂਟਾਂ ਲਈ, ਉਹਦੇ ਲਈ। ਤੇ ਸੂਟ ਆਪਣੇ ਚਾਕ ਜਿਹੜੇ ਇਹਨਾਂ 'ਤੇ ਗੁੰਮ ਸਿਲਾਈ ਵੱਜ ਚੁੱਕੀ ਹੈ। ਹੁਣ ਮੈਂ ਤੁਹਾਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦਿਖਾਉਂਦੀ ਹਾਂ ਕਿ ਕਿੱਦਾਂ। ਆ ਵੇਖੋ, ਨਹੀਂ ਦਿਖਦੀ ਨਾ ਸਿਲਾਈ ਉੱਪਰਲੀ, ਨੀਚੇ ਨਾਲੇ ਆਹ ਤਰਪਾਈ ਦਾ ਕੰਮ ਹੋ ਗਿਆ। ਵੇਖੋ ਜੀ, ਆ ਵੇਖੋ, ਇਹ ਲਾਈਨਿੰਗ ਜਿੱਥੇ ਤਰਪਾਈ ਕਰਨੀ ਸੀ ਆਪਾਂ ਗੁੰਮ ਸਿਲਾਈ ਮਾਰਤੀ ਜਮਾਂ ਲਾਸਟ ਤੇ। ਤੇ ਉੱਪਰ ਦੀ ਤੁਸੀਂ ਸ਼ਰਟ ਵੇਖੋ ਆਪਣੀ, ਇਹ ਚੈੱਕ ਕਰੋ। ਇਹ ਆਪਣੇ ਚਾਕ ਤਿਆਰ ਹੋ ਗਏ। ਇਹ ਸਿਰਫ ਚਾਕਾਂ ਉੱਪਰ ਆਏ ਹੁੰਦੀ ਹੈ, ਘੇਰੇ ਤੇ ਤਰਪਾਈ ਕਰਨੀ ਪਊਗੀ। ਪਲੀਜ਼ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰੀਆ।